ਗੁਵਰੰਤਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਦਾ ਤੇ ਸਮੁੱਚੀ ਸਾਰੀ ਲੀਡਰਸ਼ਿਪ ਦਾ ਪੀਏਸੀ ਦਾ ਸੰਦੀਪ ਪਾਟਕ ਜੀ ਦਾ ਰਗਵ ਜੀ ਦਾ ਸਾਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਦੁਬਾਰਾ ਇੱਕ ਵਾਰ ਮੇਰੇ ਤੇ ਫੇਰ ਵਿਸ਼ਵਾਸ ਜਿਹੜਾ ਉਹ ਕੀਤਾ ਕਿਉਂਕਿ ਮੈਂ ਜਦੋਂ ਤੋਂ ਪਾਰਟੀ ਬਣੀ ਹੈ ਉਦੋਂ ਤੋਂ ਪਾਰਟੀ ਦਾ ਸਿਪਾਹੀਆਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਜਿਹੜਾ ਲੱਗੇ ਹੋਿਆਂਗੇ ਪਹਿਲਾ ਬੂਤੇ ਡਿਊਟੀ ਵੀ ਨਿਭਾਉਂਦੇ ਰਹੇ ਆ ਉਸ ਤੋਂ ਬਾਅਦ ਮੈਂ ਯੂਥ ਦਾ ਪੰਜਾਬ ਦਾ ਪ੍ਰਧਾਨ ਵੀ ਬਣਿਆ ਉਸ ਤੋਂ ਬਾਅਦ ਪਾਰਟੀ ਨੇ 2017 ਦੇ ਵਿੱਚ ਟਿਕਟ ਦਿੱਤੀ ਤਾਂ ਬਰਨਾਲੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਤੇ ਜਦੋਂ ਉਹ ਕਹਿੰਸੀ ਵੀ ਕਾਂਗਰਸ ਦੀ ਵੇਵ ਸੀ ਉਸ ਵੇਵ ਦੇ ਵਿੱਚ ਮੈਨੂੰ ਬਰਨਾਲੇ ਦੇ ਲੋਕਾਂ ਨੇ ਐਮਐਲਏ ਬਣਾਇਆ ਤੇ ਉਸ ਤੋਂ ਬਾਅਦ 22 ਚ ਬਹੁਤ ਵੱਡੀ ਲੀਡ ਬਰਨਾਲੇ तकरीबन 40000 ਵੋਟਾਂ ਦੇ ਨਾਲ ਐਮਐਲਏ ਬਣਾਇਆ ਤੇ ਫੇਰ ਪਾਰਟੀ ਨੇ ਮੈਨੂੰ ਪਿਛਲੇ 2 ਸਾਲ ਤੋਂ ਮੰਤਰੀ ਬਣਾਇਆ ਹੋਇਆ ਬੜੇ ਇੰਪੋਰਟੈਂਟ ਮੇਰੇ ਕੋਲੇ ਹੁਣ ਤੱਕ ਮੈਂ 2-9-10 ਡਿਪਾਰਟਮੈਂਟਸ ਦਾ ਮੰਤਰੀ ਰਹਿ ਚੁੱਕਿਆ ਹਾਂ ਐਕਸਪੀਰੀਅੰਸ ਕਰ ਚੁੱਕਿਆ ਤੇ ਹੁਣ ਇੱਕ ਵਾਰੀ ਫੇਰ ਮੈਨੂੰ ਮਤਲਬ ਕਿ ਪਿਛਲੇ 7 ਸਾਲ ਚ ਤੀਜੀ ਵਾਰੀ ਜਿਹੜੀ ਟਿਕਟ ਦਿੱਤੀ ਹੈ ਉਹ ਵੀ ਉਸ ਹਲਕੇ ਤੋਂ ਜਿਹਨੂੰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦਾ ਤੋਰਾ ਸੰਗਰੂਰ ਜਿੱਥੋਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ ਜਿੱਥੋਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਤੇ ਜਿੱਥੋਂ ਮੈਨੂੰ ਲੱਗਦਾ ਵੀ ਜਿਹੜਾ ਸੀਐਮ ਬੰਨ ਵਾਲਾ ਉਹ ਵੀ ਉਹ ਜਿਹੜਾ ਸੰਗਰੂਰ ਤੋਂ ਜਿਹੜੀ ਸ਼ੁਰੂਆਤ ਹੋਈ ਸਰਕਾਰ ਬਣਨ ਦੀ ਸੋ ਉਸ ਸੀਟ ਤੋਂ ਜਿਹੜੀ ਜਿੰਮੇਵਾਰੀ ਮੇਰੀ ਲਈ ਆ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਮੈਂ ਇਮਾਨਦਾਰੀ ਨਾਲ ਜਿਹੜੀ ਹੈ ਕਿਉਂਕਿ ਪਹਿਲਾਂ ਵੀ ਜਿੱਥੇ ਡਿਊਟੀ ਲਈ ਆ ਹਮੇਸ਼ਾ ਇਮਾਨਦਾਰੀ ਨਾਲ ਮਿਹਨਤ ਕੀਤੀ ਹੈ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਕਸੈਸਫੁਲ ਵੀ ਹੋਇਆ ਤੇ ਉਮੀਦ ਹੈ ਕਿ ਮੈਨੂੰ ਸੰਗਰੂਰ ਦੇ ਲੋਕ ਜਿਹੜੇ ਆ ਪਹਿਲਾਂ ਵੀ ਮੈਨੂੰ ਬਰਨਾਲੇ ਤੋਂ ਪਿਆਰ ਮਿਲਿਆ ਸੰਗਰੂਰ ਤੋਂ ਲੋਕ ਜਿਹੜੇ ਆ ਸਾਥ ਦੇਣਗੇ ਤੇ ਵੱਡੀ ਲੀਡ ਨਾਲ ਜਿਹੜੀ ਸੰਗਰੂਰ ਸੀਟ ਜਿੱਤ ਕੇ ਜਿਹਦੀ ਆਮ ਆਦਮੀ ਪਾਰਟੀ ਦੀ ਝੋਲੀ ਜਿਹੜੀ ਉਹ ਪਾਵਾਂਗੇ ਹਿੰਦੀ ਵਿੱਚ ਸਰਵਸ ਮੀ ਸਾਹਿਬ ਇੱਕ ਬੜੀ ਜ਼ਿੰਮੇਵਾਰੀ ਪਾਰਟੀ ਕੀ ਤਰਫੋਂ ਦਿੱ ਗਈ ਹੈ ਜੀ ਲੋਕ ਸਭਾ ਉਮੀਦਵਾਰ ਸੰਗਰੂਰ ਸੇ ਬਣਾਇਆ ਗਿਆ ਹੈ ਇਹਨੂੰ ਹਮ ਟਾਊਨ ਮਾਨਾ ਜਾਂਦਾ ਹੈ ਹੈ ਸੀਐਮ ਕਪ ਕਿਸ ਤਰ੍ਹਾਂ ਸੇ ਦੇਖਤੇ ਹੈ ਇਸ ਜ਼ਿੰਮੇਵਾਰੀ ਕੋ ਅ ਦੇਖਿਏ ਬਹੁਤ ਬੜੀ ਜ਼ਿੰਮੇਵਾਰੀ ਹੈ ਜੈਸੇ ਮੈਨੇ ਪਹਿਲੇ ਬਤਾਇਆ ਕਿ आम आदमी पार्टी की राजधानी इसको कहा जाता है और आम आदमी पार्टी का अगर पंजाब में जन्म हुआ है तो संगरूर से ही हुआ जब पहली बार भगवंत मान जी सांसद बने तो वो संगरूर की वेव थी जो पंजाब के जो अन्य इलाकों में पहुंची और अन्य सांसद पंजाब से जीते तो अभी मुझे लगता है कि बड़ी जिम्मेवारी है मैं इसके लिए माननीय मुख्यमंत्री जी का अरविंद केजरीवाल जी का मैं धन्यवाद भी करता हूं और मैं पूरी ईमानदारी से निभाऊंगा और मुझे लगता है कि संगरूर के लोग क्योंकि पंजाब में आम आदमी पार्टी ने पहले दो साल में बहुत काम की है उन, उन कामों को देखते हुए संगरूर के लोग साथ देंगे और बड़ी लीड से संगरूर की सीट जीत आम आदमी पार्टी विजय होगी दो बार चार गुना मामला होगा सर इस बार पंजाब में अकाली दल अभी तक तो अकेले लड़ रही है बीजेपी लड़ रही है और कांग्रेस भी लड़ रही है और आप भी लड़ रहे हैं तो किस तरह से देखिए जितने मर्जी आ, कोने हों लेकिन जीत आम आदमी पार्टी की होगी क्योंकि हमने डिलीवर किया है पिछले दो साल में चाहे वो सरकारी नौकरी की बात हो चाहे वो खेलों में हमारी सरकार ने बहुत अच्छा किया उसके अलावा करप्शन पे हमारी सरकार ने बहुत अच्छा काम किया 600 सौ यूनिट बिजली पूरे पंजाब के लोगों को मुफ्त दी और वो ऐसा वादा था जो बहुत से अपोजिशन के लोगों को भी लग रहा था अपने मीडिया को भी लग रहा था कि अगर 600 सौ यूनिट का वादा सरकार ने कर तो लिया लेकिन दो के पास जाके इलेक्शन के पास जाके सरकार पूरा करेगी लेकिन हमने पहले छः महीनों में किया कच्चे जो टीचर्स थे उनको पक्का करने का काम सरकार ने पहले छः महीने में किया तो लोगों में पॉजिटिविटी है और हमें लगता है कि सिर्फ संगरूर नहीं तेरह की तेरह लोकसभा की सीट आम आदमी पार्टी पंजाब से जीतेगी